ਨਵਦੀਪ ਹੋਣਾਂ ਦੇ ਫਾਦਰ ਸਾਹਿਬ ਨੇ, ਏਅਰ ਬੈਡ ਵਗੈਰਾ ਤੁਸੀਂ ਸਾਰੇ ਲਾ ਲਏ ਆ ਕੰਨਾਂ ਦੇ ਵਿੱਚ, ਹੋਰ ਕੀ ਕੁਝ ਤਿਆਰੀ ਹੈਗੀ ਆ ਤੁਹਾਡੀ?
ਮੈਂ ਤਾਂ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਆਪਾਂ ਨੇ ਤਿਆਰੀ ਤੂਰੀ ਦੇਖੋ ਕੋਈ ਨਹੀਂ, ਆਪਾਂ ਤੋਂ ਹੱਥ ਜੋੜ ਕੇ ਅੱਗੇ ਚੱਲਣਾ ਆ ਔਰ ਸਤਨਾਮ ਵਾਹਿਗੁਰੂ ਕਾ ਜਾਪ ਕਰਕੇ ਅੱਗੇ ਚੱਲਣਾ ਆ। ਔਰ ਸਭ ਨੂੰ ਇਹੀ ਸਮਝਾਣਾ ਵੀ ਭਾਈ ਨਾ ਨੁਕਸਾਨ ਉਧਰ ਹੋਵੇ ਨਾ ਨੁਕਸਾਨ ਇੱਧਰ ਹੋਵੇ, ਆਪਾਂ ਨੇ ਆਪਣੀ ਮੰਗਾਂ ਮਨਵਾਉਣੀਆਂ, ਆਪਾਂ ਸਿਰਫ ਅੰਦੋਲਨ ਲੜਨ ਆਏ ਹੋਏ ਆ। ਇਸੇ ਕਰਕੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰ ਵੀ ਭਾਈ ਜਿਹਨੇ ਵੀ ਕੋਈ ਵੀ ਅੱਗੇ ਜਾਵੇ, ਬਿਲਕੁਲ ਜੱਤੀ ਜਥੇਬੰਦੀਆਂ ਦਾ ਕੋਈ ਆਰਡਰ ਜਾਂ ਕੋਈ ਉਹਨਾਂ ਦਾ ਮਤਲਬ ਵਿਚਾਰ ਵਟਾਂਦਰਾ ਕਰਕੇ ਫਿਰ ਆਪਾਂ ਅੱਗੇ ਜਾਣਾ ਆ। ਸਾਰਿਆਂ ਨੇ ਜਾਬਤੇ 'ਚ ਰਹਿਣਾ ਹੈ, ਬਿਲਕੁਲ ਸਾਰੀ ਜਥੇਬੰਦੀਆਂ ਦਾ ਹੁਕਮ ਮੰਨ ਕੇ ਚੱਲਣਾ ਹੈ ਔਰ ਵਾਹਿਗੁਰੂ ਦਾ ਨਾਮ ਜਪ ਕੇ ਅੱਗੇ ਆਪਾਂ ਨੇ ਚੱਲਣਾ ਹੈ। ਇਹੀ ਮੇਰੀਆਂ ਨੇ ਬੇਨਤੀਆਂ ਕਬੂਲ ਕਰਿਓ।
ਨੌਜਵਾਨ ਹੁਣ ਕੀ ਲੱਗਦਾ, ਪੂਰੇ ਜਾਬਤੇ ਦੇ ਵਿੱਚ ਹੈਗੇ ਨੇ?
ਬਿਲਕੁਲ।
ਜੋਸ਼ ਤਾਂ ਹੈ, ਜੋਸ਼ ਦੇ ਨਾਲ ਹੋਸ਼ ਦੀ ਬਹੁਤ ਲੋੜ ਹੈ।
ਬਿਲਕੁਲ, ਸਾਰਿਆਂ ਨੂੰ ਜੋਸ਼ ਵੀ ਹੈ ਔਰ ਹੋਸ਼ ਵੀ ਹੈ ਆ। ਸਭ ਨੌਜਵਾਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਆਪਾਂ ਨੇ 2020 ਔਰ 2021 ਕੇ ਅੰਦਰ ਅੰਦੋਲਨ ਲੜਿਆ ਆ, ਉਸੇ ਤਰ੍ਹਾਂ ਆਪਾਂ ਨੇ ਇਹ 2024 ਦਾ ਅੰਦੋਲਨ ਲੜਨਾ ਆ।
ਠੀਕ ਹੈ। ਨਵਦੀਪ ਹੋਣਾਂ ਦੇ ਫਾਦਰ ਸਾਹਿਬ ਨੇ, ਏਅਰ ਬੈਡ ਵਗੈਰਾ ਤੁਸੀਂ ਸਾਰੇ ਲਾ ਲਏ ਆ ਕੰਨਾਂ ਦੇ ਵਿੱਚ, ਹੋਰ ਕੀ ਕੁਝ ਤਿਆਰੀ ਹੈਗੀ ਆ ਤੁਹਾਡੀ?
ਮੈਂ ਤਾਂ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਆਪਾਂ ਨੇ ਤਿਆਰੀ ਤੂਰੀ ਦੇਖੋ ਕੋਈ ਨਹੀਂ, ਆਪਾਂ ਤੋਂ ਹੱਥ ਜੋੜ ਕੇ ਅੱਗੇ ਚੱਲਣਾ ਆ ਔਰ ਸਤਨਾਮ ਵਾਹਿਗੁਰੂ ਕਾ ਜਾਪ ਕਰਕੇ ਅੱਗੇ ਚੱਲਣਾ ਆ। ਔਰ ਸਭ ਨੂੰ ਇਹੀ ਸਮਝਾਣਾ ਵੀ ਭਾਈ ਨਾ ਨੁਕਸਾਨ ਉਧਰ ਹੋਵੇ ਨਾ ਨੁਕਸਾਨ ਇੱਧਰ ਹੋਵੇ, ਆਪਾਂ ਨੇ ਆਪਣੀ ਮੰਗਾਂ ਮਨਵਾਉਣੀਆਂ, ਆਪਾਂ ਸਿਰਫ ਅੰਦੋਲਨ ਲੜਨ ਆਏ ਹੋਏ ਆ। ਇਸੇ ਕਰਕੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰ ਵੀ ਭਾਈ ਜਿਹਨੇ ਵੀ ਕੋਈ ਵੀ ਅੱਗੇ ਜਾਵੇ, ਬਿਲਕੁਲ ਜੱਤੀ ਜਥੇਬੰਦੀਆਂ ਦਾ ਕੋਈ ਆਰਡਰ ਜਾਂ ਕੋਈ ਉਹਨਾਂ ਦਾ ਮਤਲਬ ਵਿਚਾਰ ਵਟਾਂਦਰਾ ਕਰਕੇ ਫਿਰ ਆਪਾਂ ਅੱਗੇ ਜਾਣਾ ਆ। ਸਾਰਿਆਂ ਨੇ ਜਾਬਤੇ 'ਚ ਰਹਿਣਾ ਹੈ, ਬਿਲਕੁਲ ਸਾਰੀ ਜਥੇਬੰਦੀਆਂ ਦਾ ਹੁਕਮ ਮੰਨ ਕੇ ਚੱਲਣਾ ਹੈ ਔਰ ਵਾਹਿਗੁਰੂ ਦਾ ਨਾਮ ਜਪ ਕੇ ਅੱਗੇ ਆਪਾਂ ਨੇ ਚੱਲਣਾ ਹੈ। ਇਹੀ ਮੇਰੀਆਂ ਨੇ ਬੇਨਤੀਆਂ ਕਬੂਲ ਕਰਿਓ।
ਨੌਜਵਾਨ ਹੁਣ ਕੀ ਲੱਗਦਾ, ਪੂਰੇ ਜਾਬਤੇ ਦੇ ਵਿੱਚ ਹੈਗੇ ਨੇ?
ਬਿਲਕੁਲ।
ਜੋਸ਼ ਤਾਂ ਹੈ, ਜੋਸ਼ ਦੇ ਨਾਲ ਹੋਸ਼ ਦੀ ਬਹੁਤ ਲੋੜ ਹੈ।
ਬਿਲਕੁਲ, ਸਾਰਿਆਂ ਨੂੰ ਜੋਸ਼ ਵੀ ਹੈ ਔਰ ਹੋਸ਼ ਵੀ ਹੈ ਆ। ਸਭ ਨੌਜਵਾਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਆਪਾਂ ਨੇ 2020 ਔਰ 2021 ਕੇ ਅੰਦਰ ਅੰਦੋਲਨ ਲੜਿਆ ਆ, ਉਸੇ ਤਰ੍ਹਾਂ ਆਪਾਂ ਨੇ ਇਹ 2024 ਦਾ ਅੰਦੋਲਨ ਲੜਨਾ ਆ।
ਠੀਕ ਹੈ। ਨਵਦੀਪ ਹੋਣਾਂ ਦੇ ਫਾਦਰ ਸਾਹਿਬ ਨੇ, ਏਅਰ ਬੈਡ ਵਗੈਰਾ ਤੁਸੀਂ ਸਾਰੇ ਲਾ ਲਏ ਆ ਕੰਨਾਂ ਦੇ ਵਿੱਚ, ਹੋਰ ਕੀ ਕੁਝ ਤਿਆਰੀ ਹੈਗੀ ਆ ਤੁਹਾਡੀ?
ਮੈਂ ਤਾਂ ਸਾਰੀ ਸੰਗਤ ਨੂੰ ਇਹੀ ਕਹਿਣਾ ਵੀ ਆਪਾਂ ਨੇ ਤਿਆਰੀ ਤੂਰੀ ਦੇਖੋ ਕੋਈ ਨਹੀਂ, ਆਪਾਂ ਤੋਂ ਹੱਥ ਜੋੜ ਕੇ ਅੱਗੇ ਚੱਲਣਾ ਆ ਔਰ ਸਤਨਾਮ ਵਾਹਿਗੁਰੂ ਕਾ ਜਾਪ ਕਰਕੇ ਅੱਗੇ ਚੱਲਣਾ ਆ। ਔਰ ਸਭ ਨੂੰ ਇਹੀ ਸਮਝਾਣਾ ਵੀ ਭਾਈ ਨਾ ਨੁਕਸਾਨ ਉਧਰ ਹੋਵੇ ਨਾ ਨੁਕਸਾਨ ਇੱਧਰ ਹੋਵੇ, ਆਪਾਂ ਨੇ ਆਪਣੀ ਮੰਗਾਂ ਮਨਵਾਉਣੀਆਂ, ਆਪਾਂ ਸਿਰਫ ਅੰਦੋਲਨ ਲੜਨ ਆਏ ਹੋਏ ਆ। ਇਸੇ ਕਰਕੇ ਤੁਹਾਡੇ ਚੈਨਲ ਰਾਹੀਂ ਮੈਂ ਸਾਰੀ ਸੰਗਤ ਨੂੰ ਬੇਨਤੀ ਕਰੂੰ ਵੀ ਭਾਈ ਜਿਹਨੇ ਵੀ ਕੋਈ ਵੀ ਅੱਗੇ ਜਾਵੇ, ਬਿਲਕੁਲ ਜੱਤੀ ਜਥੇਬੰਦੀਆਂ ਦਾ ਕੋਈ ਆਰਡਰ ਜਾਂ ਕੋਈ ਉਹਨਾਂ ਦਾ ਮਤਲਬ ਵਿਚਾਰ ਵਟਾਂਦਰਾ ਕਰਕੇ ਫਿਰ ਆਪਾਂ ਅੱਗੇ ਜਾਣਾ ਆ। ਸਾਰਿਆਂ ਨੇ ਜਾਬਤੇ 'ਚ ਰਹਿਣਾ ਹੈ, ਬਿਲਕੁਲ ਸਾਰੀ ਜਥੇਬੰਦੀਆਂ ਦਾ ਹੁਕਮ ਮੰਨ ਕੇ ਚੱਲਣਾ ਹੈ ਔਰ ਵਾਹਿਗੁਰੂ ਦਾ ਨਾਮ ਜਪ ਕੇ ਅੱਗੇ ਆਪਾਂ ਨੇ ਚੱਲਣਾ ਹੈ। ਇਹੀ ਮੇਰੀਆਂ ਨੇ ਬੇਨਤੀਆਂ, ਕਬੂਲ ਕਰਿਓ।
ਨੌਜਵਾਨ ਹੁਣ ਕੀ ਲੱਗਦਾ, ਪੂਰੇ ਜਾਬਤੇ ਦੇ ਵਿੱਚ ਹੈਗੇ ਨੇ?
ਬਿਲਕੁਲ।
ਜੋਸ਼ ਤਾਂ ਹੈ, ਜੋਸ਼ ਦੇ ਨਾਲ ਹੋਸ਼ ਦੀ ਬਹੁਤ ਲੋੜ ਹੈ।
ਬਿਲਕੁਲ, ਸਾਰਿਆਂ ਨੂੰ ਜੋਸ਼ ਵੀ ਹੈ ਔਰ ਹੋਸ਼ ਵੀ ਹੈ ਆ। ਸਭ ਨੌਜਵਾਨਾਂ ਨੇ ਕਿਹਾ ਵੀ ਜਿਸ ਤਰ੍ਹਾਂ ਆਪਾਂ ਨੇ 2020 ਔਰ 2021 ਕੇ ਅੰਦਰ ਅੰਦੋਲਨ ਲੜਿਆ ਆ, ਉਸੇ ਤਰ੍ਹਾਂ ਆਪਾਂ ਨੇ ਇਹ 2024 ਦਾ ਅੰਦੋਲਨ ਲੜਨਾ ਆ।
ਠੀਕ ਹੈ।